ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਅਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਸੂਟ ਦਿਖਾਉਣੇ। ਫਸਟ ਸੂਟ ਜਿਹੜਾ ਆਪਣਾ ਰਹੇਗਾ, ਮਜੰਟਾ ਸ਼ੇਡ 'ਚ ਰਹੇਗਾ। ਬਹੁਤ ਸੋਹਣਾ ਲਾਈਟ ਜਿਹਾ ਜਿਹੜਾ ਆ ਸ਼ਰਟ ਦਾ ਫੈਬਰਿਕ ਰਹੇਗਾ ਤੇ ਨਾਲ ਜਿਹੜੀ ਆ ਬਾਟਮ ਹੋਏਗੀ ਨਾਲ ਪਿਓਰ ਮਜੰਟਾ ਦੀ, ਠੀਕ ਹੈ। ਇਹ ਫੈਬਰਿਕ ਹੋਏਗਾ ਪਿਓਰ ਪਸ਼ਮੀਨੇ ਦਾ ਜੀ। ਟੀਸਟਾ ਬ੍ਰਾਂਡ ਦਾ ਫੈਬਰਿਕ ਹੋਏਗਾ, ਵਿਦਆਊਟ ਬ੍ਰਾਂਡ ਕੋਈ ਨਹੀਂ ਹੋਏਗਾ ਸੂਟ। ਸਾਰੇ ਜਿਹੜੇ ਸੂਟ ਦਿਖਾਵਾਂਗੇ, ਸਾਰੇ ਟੀਸਟਾ ਬ੍ਰਾਂਡ ਦੇ ਹੋਣਗੇ ਜੀ। ਜਿਹੜੀਆਂ ਭੈਣਾਂ ਦਾ ਟੀਸਟਾ ਬ੍ਰਾਂਡ ਦੇ ਸੂਟ ਵੇਅਰ ਕਰਦੀਆਂ, ਉਹਨਾਂ ਨੂੰ ਪਤਾ ਹੈ ਕਿ ਇਹ ਬ੍ਰਾਂਡ ਦਾ ਜਿਹੜਾ ਫੈਬਰਿਕ ਬਹੁਤ ਅੱਛਾ ਹੁੰਦਾ, ਇਹਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ, ਕੋਈ ਬੁਰ ਵਗੈਰਾ ਨਹੀਂ ਆਏਗੀ। ਬਹੁਤ ਵਧੀਆ ਕੁਆਲਿਟੀ ਵਾਈਜ਼ ਫੈਬਰਿਕ ਰਹੇਗਾ, ਕਿਉਂਕਿ ਇਹ ਬ੍ਰਾਂਡ ਹੈ ਜੀ ਟੀਸਟਾ। ਟੀਸਟਾ ਬ੍ਰਾਂਡ ਦਾ ਬਹੁਤ ਹੀ ਵਧੀਆ ਫੈਬਰਿਕ ਰਹੇਗਾ ਤੇ ਫੈਬਰਿਕ ਹੋਏਗਾ ਪਿਓਰ ਪਸ਼ਮੀਨਾ, ਠੀਕ ਹੈ ਜੀ। ਨਾਲ ਕੰਟਰਾਸਟ ਬਾਟਮ ਰਹੇਗੀ। ਬਹੁਤ ਸੋਹਣੇ ਕੰਟਰਾਸਟ ਬਣੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ, ਆਪਣੇ ਅਕੋਰਡਿੰਗ ਕਲਰ ਪਸੰਦ ਕਰ ਸਕਦੇ ਹੋ। ਜਿੱਦਾਂ ਲਾਈਟ ਜਾਂ ਯੈਲੋ ਕਲਰ ਆ ਗਿਆ, ਠੀਕ ਹੈ ਜੀ। ਨੈਕਸਟ ਲਾਈਟ ਗ੍ਰੇ ਆ ਗਿਆ, ਸੌਰੀ, ਲਾਈਟ ਗ੍ਰੇ ਕਿਹਾ ਤਾਂ ਲਾਈਟ ਗੋਲਡਨ ਆ ਗਿਆ। ਇੱਦਾਂ ਦੇ ਜਿਹੜੇ ਕਲਰ ਅੱਜ ਕੱਲ੍ਹ ਸਾਰੀਆਂ ਹੀ ਭੈਣਾਂ ਵੇਅਰ ਕਰਦੀਆਂ, ਚਾਹੇ ਉਹ ਗਰਲਿਸ਼ ਲੁੱਕ ਵਾਲੇ ਹੋਣ, ਚਾਹੇ ਉਹ 50 ਪਲੱਸ ਵਾਲੇ ਹੋਣ, ਚਾਹੇ 40 ਪਲੱਸ ਵਾਲੇ ਹੋਣ, ਹਰੇਕ ਤਰ੍ਹਾਂ ਦੀ ਭੈਣ ਇਹ ਵੇਅਰ ਕਰਦੇ, ਠੀਕ ਹੈ ਜੀ। ਅਗਰ ਤੁਸੀਂ ਇਹਦੇ 'ਤੇ ਕੋਈ ਲੇਸ ਵਗੈਰਾ ਲਗਾ ਕੇ ਇਹਨੂੰ ਰੈਡੀ ਕਰਾਉਂਦੇ ਆ ਤਾਂ ਵੀ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਸਰਦਾਰੀ ਜਿਹੇ ਸੂਟ ਹੋਣਗੇ, ਬਹੁਤ ਸੋਹਣੇ ਬਣਨਗੇ। ਜਿਹੜੀਆਂ ਭੈਣਾਂ ਗੁਰਦੁਆਰਾ ਸਾਹਿਬ ਵਗੈਰਾ ਜਾ ਕੇ ਵੇਅਰ ਕਰਨਾ ਚਾਹੁੰਦੀਆਂ ਆ, ਜਾਣ ਲੱਗੇ, ਜਾਂ ਫਿਰ ਕਿਤੇ ਹੋਰ ਆਪਾਂ ਨਾਰਮਲ ਫੰਕਸ਼ਨ 'ਤੇ ਵੇਅਰ ਕਰਦੇ ਹਾਂ, ਤਾਂ ਬਹੁਤ ਹੀ ਵਧੀਆ ਸਰਦਾਰੀ ਲੁੱਕ ਵਾਲੇ ਸੂਟ ਬਣਨਗੇ, ਰੈਡੀ ਹੋਣਗੇ ਜੀ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਅਗਰ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਹੋ।